ਪਿਆਰੇ ਪੰਜਾਬ ਦੀ ਜਿਹੜੀ ਬਾਲ ਬਣਾ ਲਈ ਤੁਸੀਂ ਹੈਗਾ, ਉਹਨੂੰ ਪੰਛੀ ਕਿਆ ਨਹੀਂ ਕਰਨਗੇ, ਖਾਣਗੇ। ਕਲੀਅਰ ਹੈ? ਤੇ ਉਸ ਬਾਲ ਦੇ ਵਿੱਚ ਜਦੋਂ ਇਹ ਚੀਜ਼ਾਂ ਮਿਕਸ ਹੋ ਗਈਆਂ ਤਾਂ ਅਸੀਂ ਮਿਕਸ ਕਰਨ ਤੋਂ ਬਾਅਦ ਕਿਆ ਤਿਆਰ ਕਰ ਲੈਣੀ, ਆਪਣੀ ਬਾਲ ਤਿਆਰ ਕਰ ਲੈਣੀ। ਤੇ ਇੱਕ ਸੀਡ ਲੈ ਕੇ ਆਣੇ ਆ ਮੇਰੇ ਕੋਲ। ਤੇ ਇਸ ਬੀਜ ਦੇ ਜਿਹੜੇ ਬੀਜ ਆ, ਦੇਖੋ ਅਸੀਂ ਕੁਦਰਤੀ ਤੌਰ ਤੇ ਜਿਹੜੇ ਕਲੈਕਟ ਕੀਤੇ ਆ ਬੀਜ ਕੀਤੇ। ਅਸੀਂ ਸਿਰਫ seed ball ਨੂੰ ਕਿਆ ਕਰ ਸਕਦੇ ਆ, ਇਸ ਤਰ੍ਹਾਂ ਥਰੋ ਕਰ ਸਕਦੇ। ਉਸ ਜਗ੍ਹਾ ਤੇ ਜਦੋਂ seed ball ਸਿੱਟ ਦਾਂਗੇ ਤਾਂ ਜਿਹੜੀ ਬੀਜ ਹੈ, ਜਦੋਂ ਪਾਣੀ ਮਿਲੇਗਾ, ਵਰਖਾ ਹੋਏਗੀ, ਉਹ ਉੱਗਣੇ ਕਿਆ ਹੋ ਜਾਣੇ, ਸ਼ੁਰੂ ਹੋ ਜਾਣੇ। ਤੇ ਜਿਹੜੇ ਸੀਡ ਨਤਾਸ਼ਾ, ਸਾਰੇ ਸਾਰੇ ਬੀਜ ਲਿਆਓ ਬੱਚੇ, ਜਿੰਨੇ ਬੀਜ ਹੈਗੇ ਆ ਸਾਰੇ ਬੀਜ ਲਿਆਓ। ਜਿਹੜੇ ਚਾਰ ਕੰਟੈਂਟ ਅਸੀਂ ਮਿਕਸ ਕੀਤੇ ਆ, ਤੇ ਚਾਰ ਕੰਟੈਂਟ ਦੇ ਵਿੱਚ ਫਿਰ ਵੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਿਤਾਸ਼ਾ। ਅਤੇ ਜਿਵੇਂ ਤੁਸੀਂ ਦੇਖਿਆ ਕਿ ਅਸੀਂ ਸੀਡ ਬੋਲਸ ਬਣਾ ਰਹੇ, ਪੰਛੀਆਂ ਲਈ ਘਰ ਬਣਾ ਲਏ, ਅਸੀਂ ਇਹਦੇ ਵਿੱਚ ਬਹੁਤ ਖੁਸ਼ ਹਾਂ। ਸਰ ਨੇ ਸਾਨੂੰ ਇਹ ਦੱਸਿਆ ਏ। ਅਸੀਂ ਜਦ ਪਹਿਲਾਂ ਘਰ ਹੁੰਦੇ ਸੀ, ਅਸੀਂ ਟੈਲੀਵਿਜ਼ਨ ਦੇਖ ਕੇ, ਫੋਨ ਦੇਖ ਕੇ ਆਪਣਾ ਸਮਾਂ ਖਰਾਬ ਕਰਨਾ ਅਤੇ ਘਰ ਦੇ ਸਾਨੂੰ ਵੀ ਕਹਿੰਦੇ ਹੁੰਦੇ ਸੀ ਕਿ ਤੁਸੀਂ ਆਪਣਾ ਸਮਾਂ ਖਰਾਬ ਕਰ ਰਹੇ। ਅਤੇ ਹੁਣ ਅਸੀਂ ਜਦ ਵੀ ਸਾਡਾ ਫਰੀ ਸਮਾਂ ਹੁੰਦਾ ਹੈ, ਅਸੀਂ ਉਹਦੇ ਵਿੱਚ ਸੀਡ ਬੋਲਸ ਬਣਾਉਂਦੇ ਅਤੇ ਪੰਛੀਆਂ ਵਾਸਤੇ ਆਲ੍ਹਣਾ ਬਣਾਉਂਦੇ। ਅਸੀਂ ਇਹ ਕੰਮ ਕਰਕੇ ਬਹੁਤ ਖੁਸ਼ ਹਾਂ।
ਜੀ, ਮੇਰਾ ਨਾਮ ਹਰਸ਼ਪ੍ਰੀਤ ਸਿੰਘ ਹੈ, ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ। ਸਾਨੂੰ ਜਗਜੀਤ ਸਰ ਨੇ ਦੱਸਿਆ ਵੀ ਸੀਡ ਬੋਲ ਸਾਨੂੰ ਜੰਗਲਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਧਰਤੀ 'ਤੇ ਆਕਸੀਜਨ ਹੌਲੀ ਹੌਲੀ ਘੱਟਦੀ ਜਾ ਰਹੀ ਹੈ। ਇਸ ਨਾਲ ਸਾਨੂੰ ਬਹੁਤ ਨੁਕਸਾਨ ਹੋ ਰਿਹਾ ਅਤੇ ਵਾਤਾਵਰਨ ਵੀ ਬਹੁਤ ਖਰਾਬ ਹੋ ਰਿਹਾ। ਇਸ ਲਈ ਅਸੀਂ ਸੀਡ ਬੋਲ ਬਣਾ ਰਹੇ ਹਾਂ ਤਾਂ ਕਿ ਜੰਗਲਾਂ ਅਤੇ ਵਾਤਾਵਰਨ ਦੀ ਜੋ ਕਮੀ ਆ ਉਹ ਪੂਰੀ ਹੋ ਸਕਣ ਅਤੇ ਹਵਾ ਵੀ ਇੱਕਦਮ ਸ਼ੁੱਧ ਹੋਣ।
ਹੁਣ ਪੰਛੀਆਂ ਦੀ ਆਵਾਜ਼ ਜਦੋਂ ਕੰਨਾਂ 'ਚ ਪੈਂਦੀ ਹੈ, ਕੀ ਲੱਗਦਾ ਵੀ ਪੰਛੀ ਸਾਡੇ ਆਲ੍ਹਣੇ 'ਚ ਬੈਠੇ ਹੋਣੇ?
ਸਾਨੂੰ ਬਹੁਤ ਚੰਗਾ ਲੱਗਦਾ ਕਿ ਅਸੀਂ ਉਹਨਾਂ ਵਾਸਤੇ ਕੁਛ ਤਾਂ ਕੀਤਾ। ਸਾਨੂੰ ਹੁਣ ਐਂ ਤਾਂ ਨਹੀਂ ਹੈ ਵੀ ਅਸੀਂ ਉਹਨਾਂ ਲਈ ਕੁਛ ਕੀਤਾ ਜਾਂ ਅਸੀਂ ਉਹਨਾਂ ਦਾ ਨੁਕਸਾਨ ਥੋੜ੍ਹਾ ਨਾ ਕੀਤਾ ਜੰਗਲ ਵੱਢ ਕੇ। ਅਸੀਂ ਉਹਨਾਂ ਲਈ ਫਾਇਦਾ ਕੀਤਾ ਵੀ ਅਸੀਂ ਜੰਗਲ ਹੋਰ ਉਗਾ ਰਹੇ ਹਾਂ।
ਸਰ, seed ball ਤਿਆਰ ਕਰਨ ਲਈ ਤੁਹਾਡੀ ਨਾਰਮਲ ਮਿੱਟੀ ਚਾਹੀਦੀ ਹੈ। ਨਾਰਮਲ ਮਿੱਟੀ ਜੋ ਅਸੀਂ ਸਾਡੇ ਆਮ ਖੇਤਾਂ 'ਚ ਹੁੰਦੀ ਹੈ, ਉਸ ਪੰਜਾਹ ਪਰਸੈਂਟ ਕੰਟੈਂਟ ਤੁਸੀਂ ਨਾਰਮਲ ਮਿੱਟੀ ਦਾ ਲੈ ਸਕਦੇ ਹੋ ਤੇ ਉਸ ਦੇ ਵਿੱਚ ਦਸ ਤੋਂ ਵੀਹ ਪਰਸੈਂਟ ਤੁਸੀਂ ਜਿਹੜਾ ਸਾਡੇ ਕੋਲ ਗੋਬਰ ਦੀ ਜਿਹੜੀ ਰੂੜੀ ਹੈ, ਦੇਸੀ ਖਾਦ ਹੈ, ਉਹਨੂੰ ਤੁਸੀਂ ਵਰਤਣਾ ਹੈ। ਤੇ ਉਸ ਦੇ ਵਿੱਚ ਥੋੜ੍ਹੀ ਮਾਤਰਾ ਸਰ ਤੂੜੀ ਪਾਣੀ ਹੈ। ਉਹ ਕਿਸ ਲਈ? ਲਈ ਬਾਲ ਨੂੰ ਬਾਈਂਡ ਕਰਨ ਲਈ, ਤਾਂ ਕਿ ਤੁਸੀਂ ਬਾਲ ਨੂੰ ਅੱਛੀ ਤਰ੍ਹਾਂ, ਜਿਵੇਂ ਕਿ ਇੱਕ ਸਰੀਆ ਮਜ਼ਬੂਤੀ ਦਿੰਦਾ ਹੈ, ਐਵੇਂ ਹੀ ਜਿਹੜੀ ਤੂੜੀ ਹੈ ਉਹ ਕੰਮ ਕਰਦੀ ਹੈ ਤੇ ਮੋਇਸਚਰ ਕੰਟੈਂਟ ਨੂੰ ਮੇਨਟੇਨ ਰੱਖਦੀ ਹੈ। ਤੇ ਉਸ ਦੇ ਵਿੱਚ ਥੋੜ੍ਹੀ ਮਾਤਰਾ ਜਿਹੜੀ ਸਵਾਹ ਹੈ, ਚੁੱਲ੍ਹੇ ਦੀ ਡਸਟ ਹੈ, ਉਹ ਯੂਜ਼ ਕਰਨੀ ਹੈ। ਉਹ ਉਹਨੂੰ ਕੰਮ ਕਰੇਗੀ ਕੀਟ ਕੀੜੀਆਂ ਔਰ ਕਾਢਿਆਂ ਤੋਂ ਬਚਾਉਣ ਲਈ, ਤਾਂ ਕਿ ਜਿਹੜੇ ਉਹ ਕੀਟ ਕਾਢੇ ਉਹਨੂੰ ਖਾਣਗੇ, ਉਹ ਬੀਜ ਸੇਫ ਰਹੇਗਾ। ਤੇ ਉਸ ਤੋਂ ਲਾਸਟ ਵਿੱਚ ਜਦੋਂ ਬਾਲ ਤਿਆਰ ਹੋ ਜਾਂਦੀ ਹੈ, ਉਸ ਨੂੰ ਤੁਸੀਂ ਕਲੇ ਕੰਟੈਂਟ ਦੇ ਵਿੱਚ, ਜਿਹੜੀ ਚੀਕਣੀ ਮਿੱਟੀ ਹੈ, ਉਸ ਵਿੱਚ ਬੀਜ ਪਲੇਸ ਕਰਨਾ ਹੈ। ਬੀਜ ਪਲੇਸ ਕਿਵੇਂ ਕਰਨਾ ਹੈ? ਬੋਲ ਬਣਨ ਤੋਂ ਬਾਅਦ ਤੁਸੀਂ ਉਸ ਨੂੰ ਥੋੜ੍ਹਾ ਜਿਹਾ ਆਪਣੀ ਫਿੰਗਰ ਦੇ ਨਾਲ ਜਿਹੜਾ ਹੈਗਾ ਬਾਲ ਨੂੰ ਉਹ ਉਹ 'ਚ ਥੋੜ੍ਹਾ ਕਹਿ ਲਓ ਵੀ ਡੀਪ ਹੋਲ ਕਰਨਾ ਹੈ। ਉਹਦੇ ਵਿੱਚ ਬੀਜ ਰੱਖਣ ਤੋਂ ਬਾਅਦ, ਬੀਜ ਪਲੇਸ ਕਰਨ ਤੋਂ ਬਾਅਦ ਉਹਨੂੰ ਬਾਲ ਨੂੰ ਦੁਬਾਰਾ ਰੋਲ ਆਊਟ ਕਰ ਦੇਣਾ ਹੈ। ਦੁਬਾਰਾ ਬਾਲ ਜਿਹੜੀ ਗੋਲ ਹੋ ਜਾਵੇਗੀ ਤੁਹਾਡੀ। ਬਾਲ ਨੂੰ ਗੋਲ ਕਰਨ ਤੋਂ ਬਾਅਦ ਸਰ ਚੀਕਣੀ ਮਿੱਟੀ ਦਾ ਲੇਪ ਲਗਾਉਣਾ ਹੈ। ਉਸ ਲਈ ਤੁਸੀਂ ਥੋੜ੍ਹਾ ਜਿਹਾ ਚੀਕਣੀ ਮਿੱਟੀ ਨੂੰ ਪਾਣੀ ਵਿੱਚ ਇੱਕ ਪੇਸਟ ਬਣਾ ਲਓ ਤੇ ਉਸ ਨੂੰ ਬਾਲ ਨੂੰ ਤੁਸੀਂ ਜਦੋਂ ਰੋਟੇਟ ਕਰੋਗੇ, ਉਸ ਚੀਕਣੀ ਮਿੱਟੀ ਦੇ ਪੇਸਟ ਦੇ ਵਿੱਚ ਘੁਮਾਓਗੇ ਤਾਂ ਇੱਕ ਲੇਅਰ ਚੜ੍ਹ ਜਾਏਗੀ। ਉਸ ਲੇਅਰ ਦਾ ਫਾਇਦਾ ਕੀ ਹੋਏਗਾ ਕਲੇ ਦਾ, ਕਿ ਮਿੱਟੀ ਜਿਹੜੀ ਹੈਗੀ ਆ ਬਾਲ, ਉਹ ਆਪਣਾ ਜਿਹੜਾ ਕੰਟੈਂਟ ਹੈ, ਮੋਇਸਚਰ ਹੈ, ਉਹਨੂੰ ਮੇਨਟੇਨ ਰੱਖੇਗੀ ਤੇ ਬਾਲ ਜਿਹੜੀ ਸੱਤ ਅੱਠ ਦਿਨ ਤੱਕ ਸਰਵਾਈਵ ਕਰੇਗੀ ਜੰਗਲਾਂ 'ਚ ਤੇ ਉਹ ਬੀਜ ਦੇ ਜੰਮਣ ਤੱਕ ਉਸ ਨੂੰ ਪਾਣੀ ਹੈ ਜਿਹੜਾ ਉਹ ਮੁਹੱਈਆ ਕਰਵਾਉਂਦੀ ਰਹੇਗੀ।
ਤੇ ਹੁਣ ਤੱਕ ਕਿੰਨੀਆਂ ਬੋਲਾਂ ਜਿਹੜੀਆਂ ਬਣਾ ਚੁੱਕੇ ਹੋ ਤੇ ਬੱਚੇ ਕਿੰਨੇ ਜੁੜ ਚੁੱਕੇ ਨੇ ਜਿਹੜੇ ਇਸ ਮੁਹਿੰਮ ਦੇ ਨਾਲ?
ਸਰ, ਬੋਲਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ, ਅਸੀਂ ਸਕੂਲ ਤੋਂ ਸਟਾਰਟ ਕੀਤੀ ਸੀ। ਪੂਰੇ ਪੰਜਾਬ ਵਿੱਚ, I think Bharat ਦੇ ਵਿੱਚ ਸੀਡ ਬੋਲਾਂ ਦਾ ਕਨਸੈਪਟ ਕਿਸੇ ਸਕੂਲ 'ਚ ਮੈਂ ਨਹੀਂ ਸੁਣਿਆ ਸੀ। ਤੇ ਜਦੋਂ ਸਾਨੂੰ ਆਈਡੀਆ ਮਿਲਿਆ ਕਿ ਆਪਾਂ ਸੀਡ ਬੋਲਾਂ ਬਣਾ ਸਕਦੇ ਹਾਂ, ਜੰਗਲੀ ਵਿਭਾਗ ਵਾਲੇ ਸੁੱਟ ਰਹੇ ਸੀ, ਤਾਂ ਸਾਡੇ ਬੱਚਿਆਂ ਨੇ ਦੱਸਿਆ, ਤਾਂ ਅਸੀਂ ਸ਼ੁਰੂ ਕੀਤਾ ਕਿ ਸੀਡ ਬੋਲਾਂ ਬਣਾਵਾਂਗੇ। ਤੇ ਪਹਿਲੀ ਖੇਪ ਵਿੱਚ ਅਸੀਂ ਪਿਛਲੇ ਸਾਲ ਤਿੰਨ ਹਜ਼ਾਰ seed ball ਜਿਹੜੀ ਕਿੱਕਰ ਲੌਜ ਵਿਖੇ ਟਰੈਕਿੰਗ ਬਣੀ ਹੈ, ਉਸ ਵਿੱਚ ਸੁੱਟੀ ਗਈ ਸੀ ਫੋਰੈਸਟ ਡਿਪਾਰਟਮੈਂਟ ਦੀ ਮਦਦ ਨਾਲ। ਤੇ ਉਸ ਤੋਂ ਬਾਅਦ ਪੰਜਾਬ ਪੱਧਰ ਤੇ ਮੈਂ ਟ੍ਰੇਨਿੰਗ ਪੂਰੇ ਪੰਜਾਬ 'ਚ seed ball ਦੀ, ਜਦੋਂ ਮਿਨਿਸਟਰੀ ਨੂੰ ਪਤਾ ਲੱਗਦਾ ਹੈ, Punjab State Council for Science and Technology ਨੂੰ, ਤਾਂ ਮੈਂ ਸਟੇਟ ਰਿਸੋਰਸ ਪਰਸਨ ਦੇ ਤੌਰ ਤੇ ਜਿਹੜੀ seed ball ਦੀ ਟ੍ਰੇਨਿੰਗ ਆ, ਪੂਰੇ ਪੰਜਾਬ ਦੇ ਜਿੰਨੇ ਡਿਸਟ੍ਰਿਕਟ ਕੋਆਰਡੀਨੇਟਰਸ ਨੇ ਜਾਂ ਅਫੀਸ਼ੀਅਲ ਨੇ ਹਰੇਕ ਜ਼ਿਲ੍ਹੇ ਦੇ, ਉਹਨਾਂ ਨੂੰ ਇਹ ਟ੍ਰੇਨਿੰਗ ਦਿੱਤੀ ਸੀ ਕਿ seed ball ਨਾਲ ਤੁਸੀਂ ਕਿਵੇਂ ਜੰਗਲਾਂ ਨੂੰ ਉਗਾ ਸਕਦੇ ਹੋ। ਤੇ ਇਸ ਤੋਂ ਇਲਾਵਾ ਕਈ ਪ੍ਰਾਈਵੇਟ ਕਾਲਜ ਹੈ ਜਾਂ ਸਕੂਲ ਹੈ ਜਾਂ ਨੇਚਰ ਟਰੈਕਿੰਗ ਕੈਂਪ ਆਉਂਦੇ ਆ ਜਿਹੜੇ, ਉਹਨਾਂ ਦੇ ਵਿੱਚ ਮੈਂ ਟ੍ਰੇਨਿੰਗ ਇਹਨਾਂ ਦੀਆਂ ਮੁਹੱਈਆ ਕਰਵਾਉਂਦਾ ਰਹਿੰਦਾ ਜੋ ਫ੍ਰੀ ਆਫ ਕਾਸਟ ਹੈ। ਅਗਰ ਪੰਜਾਬ ਦੇ ਵਿੱਚ ਕਿਸੇ ਸਕੂਲ ਕਾਲਜ ਨੂੰ seed ball making ਦੀ ਟ੍ਰੇਨਿੰਗ ਚਾਹੀਦੀ ਹੈ, ਤਾਂ ਅਸੀਂ ਫ੍ਰੀ ਆਫ ਕਾਸਟ ਸਾਡੇ ਵਿਦਿਆਰਥੀ ਤੇ ਅਸੀਂ ਉਹ ਮੁਹੱਈਆ ਕਰਵਾਵਾਂਗੇ।